ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੋਂ ਪਤਾ ਲੱਗਾ ਕਿ ਜੋ ਬਠਿੰਡਾ ਜੇਲ੍ਹ 'ਚ ਬੰਦ ਭਗਵੰਤ ਸਿੰਘ Bajeke ਪ੍ਰਧਾਨ ਮੰਤਰੀ, ਉਹਦੇ ਨਾਲ ਉੱਥੇ ਜੇਲ੍ਹ ਸਟਾਫ ਨੇ ਬਹੁਤ ਮਾੜਾ ਵਿਵਹਾਰ ਕੀਤਾ ਹੈ। ਉਹਦੇ ਨਾਲ ਕੁੱਟਮਾਰ ਕੀਤੀ ਗਈ ਆ, ਸ਼ਾਇਦ ਉਹਦੀ ਬਾਂਹ ਤੇ ਵੀ ਸੱਟ ਲੱਗੀ ਆ ਤੇ ਉਹਦੀ ਦਾੜ੍ਹੀ ਪੁੱਟੀ ਗਈ ਆ, ਉਹਦੀ ਦਸਤਾਰ ਲਾਹੀ ਗਈ ਹੈ ਕਿ ਜਿਹੜੀ ਇੱਕ ਸਿੱਖ ਵਾਸਤੇ ਬਹੁਤ ਮੰਦਭਾਗੀ ਗੱਲ ਆ। ਇਸ ਕਰਕੇ ਸਾਡੀ ਇਹ ਜੇਲ੍ਹ ਸੁਪਰਡੈਂਟ ਨੂੰ ਖਾਸ ਕਰਕੇ ਅਪੀਲ ਹੈ ਕਿ ਇਹੋ ਜਿਹੀਆਂ ਚੀਜ਼ਾਂ ਤੇ ਰੋਕ ਲੱਗਣੀ ਚਾਹੀਦੀ ਹੈ। ਜੋ ਮੁਲਾਜ਼ਮਾਂ ਨੇ ਜਾਂ ਜਿਨ੍ਹਾਂ ਨੇ ਇਹ ਕਾਰਾ ਕੀਤਾ, ਉਹਨਾਂ ਤੇ ਸਖਤ ਐਕਸ਼ਨ ਲਿਆ ਜਾਣਾ ਚਾਹੀਦਾ, ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ। ਪਹਿਲੀ ਗੱਲ ਤੇ ਉਹਨਾਂ ਤੇ ਪੁਲਿਸ ਕੇਸ ਕੀਤਾ ਜਾਣਾ ਚਾਹੀਦਾ ਕਿ ਇਹ ਇਹੋ ਜਿਹੀ ਹਰਕਤ ਦੁਬਾਰਾ ਤੋਂ ਨਾ ਹੋਵੇ। ਤੇ ਇਹ ਜਿਹੜੀ ਹੈ ਧਾਰਮਿਕ ਆਜ਼ਾਦੀ ਤੇ ਵੀ ਹਮਲਾ ਵਾ, ਮਨੁੱਖੀ ਅਧਿਕਾਰਾਂ ਦਾ ਵੀ ਘਾਣ ਆ। ਇਹ ਤੇ ਅਸੀਂ ਜੇ ਇਹ ਤੇ ਕੋਈ ਨਹੀਂ ਐਕਸ਼ਨ ਲੈਂਦਾ ਪ੍ਰਸ਼ਾਸਨ, ਤੇ ਫਿਰ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕਰਦੇ ਹਾਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਵਾਸਤੇ ਸਮੁੱਚਾ ਸਿੱਖ ਜਗਤ ਇਕੱਠਾ ਹੋ ਕੇ ਇਹ ਤੇ ਆਪਣੀ ਐਕਸ਼ਨ ਲਵੇ। ਤੇ ਜਿਹੜੀਆਂ ਇਹੋ ਜਿਹੀਆਂ ਰੋਜ਼ ਦਿਹਾੜੀ ਸਾਡੇ ਨੌਜਵਾਨਾਂ ਨਾਲ ਇਹੋ ਜਿਹੀਆਂ ਵਾਰਦਾਤਾਂ ਹੁੰਦੀਆਂ, ਜੇਲ੍ਹਾਂ 'ਚ ਧੱਕੇਸ਼ਾਹੀਆਂ ਹੁੰਦੀਆਂ, ਉਹਨੂੰ ਗੁਰਦੁਆਰੇ ਜਾਣ ਤੋਂ ਰੋਕਿਆ ਜਾਣਾ ਜਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਉਹਨਾਂ ਦਾ ਧਾਰਮਿਕ ਆਜ਼ਾਦੀ ਜਿਹੜੀ ਉਹ ਖੋਹੀ ਜਾ ਰਹੀ ਆ, ਉਹ ਤੇ ਰੋਕ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਸੀ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਸੀ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫੇਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ, ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ, ਜਿਹਨਾਂ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਹਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਏ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ, ਮੈਂ ਮਿਲਣ ਗਿਆ ਸੀ ਤੇ ਮੈਨੂੰ ਉਹਨਾਂ ਮਿਲਾਇਆ ਨਹੀਂ ਗਾ। ਤੇ ਆਂਹਦਾ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆਂ ਜੇ ਪ੍ਰਸ਼ਾਸਨ ਦੀ। ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਏ, ਉਹਨੂੰ ਵੀ ਆਹਨੇ ਆਂ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ। ਜਿਹੜਾ ਆਡੀਓ ਚੱਲਦੀ ਪਈ ਆਪਣੀ ਸੰਦੀਪ ਸੰਨੀ ਵਾਲੀ, ਇਹ ਪਹਿਲਾਂ ਤਾਂ ਉਹਨਾਂ ਦਾ ਸਰਕਾਰ ਦਾ ਹੱਕ ਹੀ ਨਹੀਂ ਬਣਦਾ ਉਹਨੂੰ ਉਹਨਾਂ ਦੇ ਵਿੱਚ ਪਾਉਣ ਦਾ, ਜਿਨ੍ਹਾਂ ਸਾਡੇ ਏਡੇ ਮੁੰਡੇ ਮਾਰੇ ਨੇ ਵੀ ਨਜਾਇਜ਼ ਉਹਨਾਂ ਕਾਊਂਟਰ ਕੀਤੇ ਨੇ ਤੇ ਉਹ ਸਜ਼ਾ ਪਏ ਭੋਗਦੇ ਸੀ ਤਿੰਨ ਪੁਲਿਸ ਵਾਲੇ, ਉਹਨਾਂ ਹੱਕ ਹੀ ਨਹੀਂ ਇਹਨਾਂ ਦਾ ਬਣਦਾ ਉਹਦੇ 'ਚ ਪਾਉਣ ਤੇ। ਇਹ ਜਾਣ ਬੁੱਝ ਕੇ ਇਹਨਾਂ ਜਿਹੜੇ ਪੁਲਿਸ ਵਾਲੇ ਨੇ, ਜਿਹੜੇ ਲੀਡਰ ਨੇ, ਇਹਨਾਂ ਜਾਣ ਬੁੱਝ ਕੇ ਪ੍ਰਸ਼ਾਸਨ ਨੇ ਉਹਨਾਂ ਦੇ ਵਿੱਚ ਪਾਇਆ ਹੈ। ਫਿਰ ਆਂਹਦੇ ਸੰਨੀ ਨੇ ਉਹਨਾਂ ਨੂੰ ਮਾਰੀਆਂ, ਸੱਟਾਂ ਮਾਰੀਆਂ ਨੇ। ਕਿਉਂ, ਉਹ ਅੱਗੇ ਮਿੱਟੀ ਦੇ ਬੰਦੇ ਸੀ ਤਿੰਨ, ਜਿਹੜੇ ਸੱਟਾਂ, ਇੱਕ ਬੰਦਾ ਤਿੰਨਾਂ ਬੰਦਿਆਂ ਕਿਵੇਂ ਸੱਟਾਂ ਮਾਰ ਸਕਦਾ? ਜੇ ਤਾਂ ਮਿੱਟੀ ਦੇ ਸੀ ਨਾ, ਅੱਗੋਂ ਬੁੱਤ ਬਣਾ ਕੇ ਖਿਲਾਰੇ ਸੀ। ਇਹ ਬਿਲਕੁਲ ਹੀ ਝੂਠ ਏ। ਇਹ ਸੰਨੀ ਨੂੰ ਸਿਰੋਂ ਉਹਨਾਂ ਕੁੱਟਿਆ ਏ, ਸੰਨੀ ਨਹੀਂ ਉਹਨਾਂ ਨੂੰ ਕੁੱਟਿਆ, ਤਾਂ ਬਿਲਕੁਲ ਝੂਠ ਏ। ਤੇ ਇਹਨਾਂ ਜਾਣ ਕੇ ਜਾ ਕੇ ਉੱਥੇ ਦਾਖਲ ਕਰਾ ਦਿੱਤੇ ਨੇ ਵੀ ਆਪਦੀ ਬਦਨਾਮੀ ਤੋਂ। ਤੇ ਇਹਨਾਂ ਬੜੇ ਚਿਰ ਤੋਂ ਆਂਹਦੇ ਵੀ ਇਹਨਾਂ ਨੂੰ ਮਤਲਬ ਇਹ ਬੈਰਕੇ ਚੋਂ ਕੱਢ ਕੇ ਇਹਨੂੰ ਇਕੱਲੇ ਨੂੰ ਬੈਰਕੇ ਚ ਅੱਡ ਅੱਡ ਬੈਰਕੇ ਦਿਓ, ਇਹਨਾਂ ਨਾਲ ਨਾ ਰੱਖੋ। ਇਹਨਾਂ ਜਾਣ ਬੁੱਝ ਕੇ ਰੱਖਿਆ ਹੈ। ਤੇ ਹੁਣ ਉਹਨਾਂ ਦਾ ਭਰਾ ਆਂਹਦਾ ਪਿਆ ਸੀ ਮੈਂ ਮਿਲਣ ਗਿਆ ਤੇ ਮੈਨੂੰ ਉਹਨਾਂ ਮਿਲਾਇਆ ਨੀ ਗਾ। ਤੇ ਆਂਹਦਾ ਮੈਨੂੰ ਥੋੜ੍ਹਾ ਥੋੜ੍ਹਾ ਪਤਾ ਲੱਗਾ ਏ ਵੀ ਉਹਨੂੰ ਕੁੱਟਿਆ ਬਹੁਤ ਜ਼ਿਆਦਾ ਨੇ ਤੇ ਉਹਨੇ ਵੇਲਾਂ ਦੂਜੇ ਆਪਣੇ ਵਾਲਾਂ ਦੀ ਬੇਅਦਬੀ ਕੀਤੀ ਨੇ। ਤੇ ਅਸੀਂ ਵੱਧ ਤੋਂ ਵੱਧ ਇਹਦੀ ਨਿਖੇਧੀ ਕਰਨੇ ਆ ਜੇ ਪ੍ਰਸ਼ਾਸਨ ਦੀ। ਤੇ ਜਿਹੜਾ ਇਹਨਾਂ ਮਤਲਬ ਉੱਥੋਂ ਦਾ ਆਪਣਾ ਜੇਲ੍ਹ ਦਾ ਸੁਪਰਡੈਂਟ ਏ, ਉਹਨੂੰ ਵੀ ਆਹਨੇ ਆ ਬਈ ਇਹੋ ਜਿਹੇ ਤੂੰ ਅੱਡ ਕਿਉਂ ਨਹੀਂ ਉਦੋਂ ਰੱਖਿਆ? ਉਦੋਂ ਤੇਰਾ ਹੱਕ ਬਣਦਾ ਸੀ, ਉਦੋਂ ਇਹਨਾਂ ਦੇ ਵਿੱਚ ਬੰਦਾ ਨਹੀਂ ਸੀ ਰੱਖਣਾ ਤੇ ਅੱਡ ਰੱਖਣਾ ਸੀ।